ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਗੁਰੂ ਪਿਆਰੇ ਸਾਜਣੋ, ਅੱਜ ਸਾਧ ਸੰਗਤ ਜੀ, ਬਾਣੀ ਦੀਆਂ ਇਹਨਾਂ ਪੰਕਤੀਆਂ ਦਾ ਇਹ ਮੈਸੇਜ ਯੂਨੀਵਰਸਲ ਹੈ, ਸਾਰੀ ਮਨੁੱਖਤਾ ਵਾਸਤੇ ਹੈ ਕਿ ਖਿਆਲਾਂ ਦੀ ਪ੍ਰਵਾਜ਼ ਦੇ ਨਾਲ, ਮਾਈਂਡ ਦੀ ਥੋਟਸ ਦੇ ਨਾਲ ਇਹ ਸਾਰਾ ਸੰਸਾਰ ਚੱਲਦਾ ਹੈ। ਮਹਾਰਾਜ ਨੇ ਕਿਹਾ, ਸੁਖੀਏ ਕੋ ਪੇਖੈ ਸਭ ਸੁਖੀਆ। ਜਦੋਂ ਮਨੁੱਖ ਆਤਮਿਕ ਤੌਰ ਤੇ ਸੁਖੀ ਹੁੰਦਾ ਨਾ, ਉਹਦੇ ਖਿਆਲਾਂ ਦੇ ਅੰਦਰ, ਉਹਦੀ ਪ੍ਰਵਾਜ਼ ਦੇ ਅੰਦਰ, ਉਹਦੇ ਜੀਵਨ ਵਿਹਾਰ ਦੇ ਅੰਦਰ ਸੁੱਖ ਹੁੰਦਾ, ਉਹਨੂੰ ਸਾਰੇ ਪਾਸੇ ਸਾਰਾ ਆਲਾ ਦੁਆਲਾ ਸੁਖੀ ਨਜ਼ਰ ਆਉਂਦਾ। ਰੋਗੀ ਕੇ ਭਾਣੈ ਸਭ ਰੋਗੀ। ਜਦੋਂ ਮਨੁੱਖ ਆਪ ਰੋਗੀ ਹੈ, ਉਹਨੂੰ ਆਲਾ ਦੁਆਲਾ ਵੀ ਆਪਣਾ ਰੋਗੀ ਨਜ਼ਰ ਆਉਂਦਾ ਹੈ। ਇਹਨੂੰ ਥੋੜ੍ਹੀ ਜਿਹੀ ਡਿਟੇਲ ਦੇ ਨਾਲ ਸਮਝਣਾ ਹੋਏ ਨਾ, ਤੇ ਰਿਐਲਿਟੀ ਇਹ ਹੈ ਵੀ ਜਿਹੋ ਜਿਹੇ ਖਿਆਲਾਤ ਮਨੁੱਖ ਦੇ ਅੰਦਰ ਹੁੰਦੇ ਨੇ, ਉਹਨੂੰ ਆਪਣਾ ਆਲਾ ਦੁਆਲਾ ਵੀ ਸਾਰਾ ਉਹੋ ਜਿਹਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਅਸੀਂ ਵੀ ਕਈ ਵਾਰੀ ਕਹਿੰਦੇ ਹਾਂ ਵੀ ਸਮਾਜ ਦੇ ਅੰਦਰ ਰਹਿੰਦਿਆਂ ਤੁਸੀਂ ਵੇਖੋ, ਉਹ ਮਨੁੱਖ ਮਾੜਾ ਹੈ, ਉਹ ਇਸ ਤਰ੍ਹਾਂ ਹੈ, ਉਹ ਚੰਗਾ ਨਹੀਂ ਹੈ, ਉਹਦਾ ਵਿਹਾਰ ਕਿੱਦਾਂ ਹੈ, ਉਹ ਇਹ ਕਿਵੇਂ ਹੈ। ਇਹਦਾ ਮਤਲਬ ਹੈ ਕਿ ਜੇ ਮੈਂ ਉਹਨਾਂ ਦੀਆਂ ਦਲੀਲਾਂ ਦੇ ਰਿਹਾ ਤੇ ਮੇਰਾ ਆਪਣਾ ਅਕੀਦਾ, ਮੇਰੇ ਆਪਣੇ ਖਿਆਲ ਵੀ ਕੋਈ ਬਹੁਤੇ ਚੰਗੇ ਨਹੀਂ। ਕਿਉਂਕਿ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਉਹਨੂੰ ਸਾਰੇ ਉਹੋ ਜਿਹੇ ਪ੍ਰਤੀਤ ਹੁੰਦੇ ਨੇ, ਉਹਦੇ ਖਿਆਲਾਤ ਉਹੋ ਜਿਹੇ ਬਣ ਜਾਂਦੇ ਨੇ। ਮਨੁੱਖ ਆਪ ਰੋਗੀ ਹੈ ਤੇ ਉਹ ਸਾਰੇ ਪਾਸੇ ਰੋਗਾਂ ਦੀ ਤਲਾਸ਼ ਕਰ ਰਿਹਾ ਹੁੰਦਾ ਵੀ ਫਲਾਣੇ ਚ ਇਹ ਰੋਗ ਹੈ, ਉਹ ਇਸ ਰੋਗ ਨਾਲ ਭਰਿਆ ਪਿਆ, ਉਹ ਇਸ ਰੋਗ ਨਾਲ ਭਰਿਆ ਪਿਆ ਹੈ। ਮਹਾਰਾਜ ਨੇ ਬੜੀ ਪਿਆਰੀ ਗੱਲ ਕਹੀ ਅੱਗੇ, ਕਹਿੰਦੇ ਕਰਨ ਕਰਾਵਣ ਹਾਰ ਸੁਆਮੀ ਆਪਨ ਹਾਥ ਸੰਜੋਗੀ। ਕਹਿੰਦੇ ਮਨੁੱਖ ਹੈ ਭੁੱਲ ਜਾਂਦਾ ਹੈ ਕਿ ਭਾਈ ਤੇਰਾ ਕਰਮ ਹੈ ਚੰਗੇ ਕਰਮ ਕਰਨਾ, ਉਦਮ ਕਰਨਾ, ਐਫਰਟ ਕਰਨਾ। ਅੱਗੇ ਕੁਝ ਕਰਮ ਪਰਮੇਸ਼ਰ ਦੇ ਜਾਂ ਨੇਚਰ ਦੇ ਲਾ ਦੇ ਵਿੱਚ ਵੀ ਹੋਣਗੇ। ਇਹਦੇ ਵਿੱਚ ਸਾਡੇ ਫੋਕਲੋਰ ਦੇ ਅੰਦਰ ਨਾ ਬੜੀਆਂ ਪਿਆਰੀਆਂ ਚੀਜ਼ਾਂ ਸਾਨੂੰ ਮਿਲਦੀਆਂ ਕਈ। ਉਹਦੇ ਵਿੱਚ ਤੁਸੀਂ ਪੜ੍ਹੋ, ਮੈਂ ਇੱਕ ਅਦੀਬ ਦੇ ਬੋਲ ਪੜ੍ਹ ਰਿਹਾ ਸੀਗਾ, ਉਹ ਕਹਿੰਦਾ ਮਾਲੀ ਦਾ ਕੰਮ ਪਾਣੀ ਪਾਣਾ, ਮਸ਼ਕਾਂ ਭਰ ਭਰ ਪਾਵੇ। ਕਹਿੰਦਾ ਇੱਕ ਮਾਲੀ ਨੇ ਨਾ ਉਹ ਬਗੀਚਾ ਬਣਾਇਆ, ਬੜੇ ਸੋਹਣੇ ਕਿਆਰੇ ਬਣਾਏ ਤੇ ਉਹਦੇ ਅੰਦਰ ਨਾ ਛੋਟੇ ਛੋਟੇ ਫੁੱਲ, ਛੋਟੇ ਛੋਟੇ ਬੂਟੇ ਉਹਨਾਂ ਦੇ ਲਗਾ ਦਿੱਤੇ।
ਹੁਣ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਮਾਲਕ ਨੇ ਆਪ ਹੀ ਕਰਾਉਣਾ। ਨਹੀਂ, ਮਹਾਰਾਜ ਕਹਿੰਦੇ ਤੇਰਾ ਵੀ ਇੱਕ ਕਰਮ ਹੈ, ਤੇਰਾ ਇੱਕ ਐਫਰਟ ਹੈ, ਤੇਰਾ ਇੱਕ ਉਦਮ ਹੈ। ਤੇ ਸਾਡੇ ਫੋਕਲੋਰ ਨੇ ਇਹਨਾਂ ਚੀਜ਼ਾਂ ਨੂੰ ਨਾ ਬੜੇ ਵਧੀਆ ਢੰਗ ਦੇ ਨਾਲ ਕਾਊਂਟ ਕੀਤਾ। ਉਹ ਕਹਿੰਦੇ ਮਾਲੀ ਦਾ ਕੰਮ ਪਾਣੀ ਪਾਣਾ, ਮਸ਼ਕਾਂ ਭਰ ਭਰ ਪਾਵੇ। ਉਹਨੇ ਫੁੱਲ ਬੂਟੇ ਲਾ ਦਿੱਤੇ, ਉਹਨਾਂ ਦੀ ਦੇਖ ਰੇਖ ਕਰ ਰਿਹਾ ਹੈ, ਉਹਨਾਂ ਦੇ ਵਿੱਚੋਂ ਨਦੀਨ ਨੂੰ ਪੁੱਟ ਰਿਹਾ ਹੈ, ਉਹਨਾਂ ਨੂੰ ਜਦੋਂ ਪਾਣੀ ਦੀ ਲੋੜ ਹੈ ਉਹ ਦੇ ਰਿਹਾ, ਉਹ ਆਪਣਾ ਕਰਮ ਕਰ ਰਿਹਾ। ਤੇ ਕਹਿੰਦੇ ਇੱਕ ਕਰਮ ਮਾਲੀ ਦਾ ਹੈ ਤੇ ਇੱਕ ਕਰਮ ਮਾਲਕ ਦਾ ਹੈ। ਮਾਲੀ ਦਾ ਕੰਮ ਪਾਣੀ ਲਾਣਾ, ਮਸ਼ਕਾਂ ਭਰ ਭਰ ਪਾਵੇ। ਮਾਲਕ ਦਾ ਕੰਮ ਫਲ ਫੁੱਲ ਦੇਣਾ, ਦੇਵੈ ਜਾਂ ਨਾ ਦੇਵੇ। ਕਹਿੰਦੇ ਆ ਮਾਲਕ ਦਾ ਕੰਮ ਹੈ। ਮਾਲੀ ਆਪਣਾ ਪਹਿਲਾਂ ਕੰਮ ਤੇ ਕਰੇ। ਅਸੀਂ ਕਰਾਮਾਤ ਦੀ ਉਡੀਕ ਕਰਦੇ ਹਾਂ ਵੀ ਸਾਡੇ ਜੀਵਨ 'ਚ ਕੋਈ ਕਰਾਮਾਤ ਵਾਪਰੇਗੀ ਤੇ ਇਸ ਤਰ੍ਹਾਂ ਹੋ ਜਾਏਗਾ। ਉਹ ਗੁਰੂ ਕਹਿੰਦੇ ਕੋਈ ਕਰਾਮਾਤ ਨਹੀਂ ਵਾਪਰਨੀ, ਤੈਨੂੰ ਆਪ ਆਪਣੇ ਐਫਰਟਸ ਦੇ ਨਾਲ, ਆਪਣੇ ਐਕਸਪੀਰੀਅੰਸ ਦੇ ਨਾਲ, ਆਪਣੇ ਵਿਹਾਰ ਦੇ ਵਿੱਚ ਕਿਸੇ ਚੰਗੀਆਂ ਚੀਜ਼ਾਂ ਨੂੰ ਲੈ ਕੇ ਆਉਣਾ ਪੈਣਾ। ਦੇਖੋ ਕਰਾਮਾਤ ਦੀ ਗੱਲ ਜਦੋਂ ਅਸੀਂ ਕਰਦੇ ਹਾਂ ਨਾ, ਤੇ ਮੈਂ ਪੜ੍ਹ ਰਿਹਾ ਸੀਗਾ ਵੀ ਜਿਸ ਵੇਲੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਨਾ, ਤੇ ਸੂਬਾ ਸਰਹੰਦ ਤੇ ਸੂਬਾ ਲਾਹੌਰ ਜਿਹੜਾ ਉਹ ਕਿਸੇ ਮੰਜੇ ਤੇ ਬੈਠ ਕੇ, ਪਲੰਘ ਤੇ ਬੈਠ ਕੇ ਤੇ ਉਹ ਸ਼ਤਰੰਜ ਖੇਡ ਰਹੇ ਨੇ, ਤੇ ਖੇਡਦਿਆਂ ਖੇਡਦਿਆਂ ਨਾ ਇੱਕ ਤੀਰ ਆ ਕੇ ਉਹਨਾਂ ਦੇ ਉਸ ਬੈੱਡ ਦੇ ਪਲੰਘ ਦੇ ਪਾਵੇ ਦੇ ਵਿੱਚ ਵੱਜਦਾ। ਸੂਫੀਏ ਵਿਭਾਗ ਦੇ ਕੁਝ ਲੋਕ ਉੱਥੇ ਖੜੇ ਸੀਗੇ, ਉਹਨਾਂ ਨੇ ਤੀਰ ਫੜਿਆ ਤੇ ਸੂਬਾ ਸਰਹੰਦ ਨੂੰ ਕਹਿਣ ਲੱਗੇ, ਉਹ ਪੁੱਛਦਾ ਤੀਰ ਕਿਹਦਾ ਹੈ? ਉਹ ਕਹਿਣ ਲੱਗੇ ਤੀਰ ਦੀਆਂ ਨਿਸ਼ਾਨੀਆਂ ਵੇਖ ਕੇ ਤੇ ਪਤਾ ਲੱਗਦਾ ਹੈ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੈ। ਵੇਖੋ ਕਰਾਮਾਤ ਦੀ ਜਿਹੜੀ ਅਸੀਂ ਗੱਲ ਕਰਦੇ ਆ ਨਾ, ਕਿਹਾ ਜੀ ਇਹ ਤੇ ਸੂਬੇ ਸਰਹੰਦ ਦਾ। ਸੂਬੇ ਸਰਹੰਦ ਨੇ ਕਿਹਾ ਵੀ ਕਾਹਦਾ ਹੈ? ਤੇ ਖੁਫੀਆ ਵਿਭਾਗ ਕਹਿਣ ਲੱਗਾ ਤੀਰ ਨੂੰ ਵੇਖ ਕੇ, ਕਹਿੰਦਾ ਜੀ ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੈ। ਉਹ ਕਹਿੰਦਾ ਦੇਖਿਆ, ਮੈਂ ਕਿਹਾ ਸੀ ਨਾ ਮੁਅੱਜ਼ਮ ਕਰਦਾ, ਇਹਦੇ ਅੰਦਰ ਤਾਕਤ ਹੈ, ਸਮਰੱਥ ਹੈ ਕੋਈ, ਤਾਂ ਹੀ ਇਹ ਤੀਰ ਦੇਖੋ ਸਿੱਧਾ ਆ ਕੇ ਸਾਡੇ ਪਾਵੇ ਨੂੰ ਲੱਗਾ। ਇੰਨੀ ਗੱਲ ਜੇ ਕਰ ਹੀ ਰਹੇ ਨੇ ਕਿ ਇੱਕ ਤੀਰ ਹੋਰ ਆ ਕੇ ਉਸੇ ਜਗ੍ਹਾ ਦੇ ਉੱਤੇ ਵੱਜਦਾ ਹੈ, ਉਹਦੇ ਨਾਲ ਇੱਕ ਚਿੱਠੀ ਬੰਨੀ ਹੋਈ ਹੈ ਤੇ ਖੂਫੀਆ ਵਿਭਾਗ ਵਾਲਾ ਉਹ ਤੀਰ ਚੁੱਕਦਾ ਤੇ ਕਹਿੰਦਾ ਇਹ ਵੀ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੈ। ਉਹ ਜਿਹੜੀ ਚਿੱਠੀ ਲਿਖੀ ਆ ਉਹਨੂੰ ਪੜ੍ਹ ਰਹੇ ਨੇ ਤੇ ਮਹਾਰਾਜ ਨੇ ਲਿਖਿਆ ਸੂਬਾ ਸਰਹੰਦ, ਸੂਬਾ ਲਾਹੌਰ, ਵਜ਼ੀਰ ਖਾਂ ਇਹ ਗੱਲ ਚੇਤੇ ਰੱਖੀ, ਇਹ ਕੋਈ ਮੁਅੱਜ਼ਮ ਨਹੀਂ ਹੈ, ਤਾਕਤ ਨਹੀਂ ਹੈ। ਅਸੀਂ ਆਪਣੇ ਜੀਵਨ ਦੇ ਐਕਸਪੀਰੀਅੰਸ ਦੇ ਵਿੱਚੋਂ ਤੀਰਾਂ ਨੂੰ ਚਲਾਣਾ ਕਿਵੇਂ ਹੈ ਸਿੱਖਿਆ ਹੈ।
ਐਵੇਂ ਨਹੀਂ ਉਹ ਮਹਾਨ ਯੋਧੇ ਅਨੰਦਪੁਰ ਸਾਹਿਬ ਵੱਲ ਨੂੰ ਡਟ ਕੇ ਖੜੇ ਉੱਥੇ ਰਹੇ ਤੇ ਮੁਗਲ ਤੇ ਪਹਾੜੀ ਫੌਜਾਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਵੱਲ ਵੱਧ ਨਾ ਸਕੀਆਂ। ਰੀਜ਼ਨ ਇਹੀ ਸੀਗਾ, ਉਹਨਾਂ ਦੇ ਜੀਵਨ ਦਾ ਇੱਕ ਵੱਡਾ ਐਫਰਟ ਸੀਗਾ ਇਹਨਾਂ ਚੀਜ਼ਾਂ ਨੂੰ ਸਿੱਖਣ ਦਾ। ਬੜੀ ਵਾਰੀ ਪਰਖ ਕੀਤੀ ਗਈ, ਜਹਾਂਗੀਰ ਨੇ ਵੀ ਪਰਖ ਕੀਤੀ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਸ਼ਿਕਾਰ ਨੂੰ ਜਾਂਦੇ ਨੇ ਤੇ ਉੱਥੇ ਸ਼ਿਕਾਰ ਕਰਦਿਆਂ ਹੋਇਆਂ ਸ਼ੇਰ ਨੂੰ ਮਾਰਿਆ ਜਾਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ। ਸੋ ਇਹੀ ਬਚਨ ਮਹਾਰਾਜ ਨੇ ਸਾਨੂੰ ਵੀ ਕਹੇ ਵੀ ਕਰਨ ਕਰਾਵਨ ਹਾਰ ਸੁਆਮੀ ਆਪਨ ਹਾਥ ਸੰਜੋਗੀ। ਉਹ ਪਹਿਲਾਂ ਤੂੰ ਤੇ ਕਰਮ ਕਰ, ਕਰਾਮਾਤ ਦੀ ਉਡੀਕ ਨਾ ਰੱਖ ਵੀ ਕੋਈ ਉੱਪਰੋਂ ਦੀ ਕੋਈ ਆਲੇ ਦੁਆਲੇ ਦੇ ਵਿੱਚੋਂ ਆ ਕੇ ਮੇਰੀ ਬਾਂਹ ਫੜ ਲਏਗਾ ਤੇ ਫਿਰ ਮੇਰੇ ਜੀਵਨ 'ਚ ਕੋਈ ਵੱਡੀ ਕਰਾਮਾਤ ਵਾਪਰੇਗੀ। ਮਹਾਰਾਜ ਕਹਿੰਦੇ ਵੱਡੀਆਂ ਕਰਾਮਾਤਾਂ ਉਦੋਂ ਹੀ ਵਾਪਰਦੀਆਂ ਨੇ ਜਦੋਂ ਤੂੰ ਕਿਸੇ ਵੱਡੇ ਕਰਮ ਨੂੰ ਕਰਨ ਦੇ ਕਾਬਲ ਬਣ ਜਾਣਾ ਹੈ। ਸੋ ਗੁਰੂ ਰਹਿਮਤ ਕਰਨ, ਜਿਹੋ ਜਿਹੇ ਖਿਆਲਾਤ, ਜਿਹੋ ਜਿਹੀਆਂ ਮਨੋਬਿਰਤੀਆਂ, ਜਿਹੋ ਜਿਹੇ ਥੋਟ, ਜਿਹੋ ਜਿਹੇ ਵਿਚਾਰ ਅਸੀਂ ਰੱਖਾਂਗੇ, ਸਾਡਾ ਜੀਵਨ ਵੀ ਉਹੋ ਜਿਹਾ ਬਣ ਜਾਏਗਾ। ਸੋ ਮਹਾਰਾਜ ਨੇ ਇਹੀ ਬਚਨ ਸਾਡੀ ਝੋਲੀ 'ਚ ਪਾਏ ਨੇ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।